ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਲੁਧਿਆਣਾ ਦੇ ਵਿੱਚ ਕਚਹਿਰੀ 'ਚ ਹੋਏ ਬਲਾਸਟ ਮਾਮਲੇ ਦੇ ਵਿੱਚ ਹੁਣ ਤੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦਰਅਸਲ ਜਿਵੇਂ ਹੀ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਸਿਆਸਤ ਕਰਨੀ ਸ਼ੁਰੂ ਹੋ ਗਈ ਹੈ, ਤਾਂ ਇਸ ਪੂਰੇ ਮਾਮਲੇ ਦੇ ਵਿੱਚ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਅਤੇ ਆਉਣ ਵਾਲੇ ਤਿਉਹਾਰਾਂ ਨੂੰ ਲੈ ਕੇ ਵੀ ਕੁਝ ਨਵੇਂ ਹੁਕਮ ਜਾਰੀ ਕੀਤੇ ਗਏ ਨੇ।
ਦੇਖੋ, ਕੱਲ ਬਾਰਾਂ ਵੱਜ ਕੇ ਬਾਈ ਮਿੰਟ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਸੈਕੰਡ ਫਲੋਰ ਦੇ ਵਿੱਚ ਇੱਕ ਪਬਲਿਕ ਟਾਇਲਟ ਦੇ ਵਿੱਚ ਜਿਹੜਾ ਜੈਂਟਸ ਦਾ ਸੀਗਾ, ਉਹਦੇ 'ਚ ਇੱਕ ਐਕਸਪਲੋਜਨ ਹੋਇਆ ਔਰ ਉਹਦੇ ਨਾਲ ਪੁਰਾਣਾ ਰਿਕਾਰਡ ਰੂਮ ਸੀਗਾ।
ਸਰ, ਜਿਹੜਾ
ਪ੍ਰੀਲਿਮਿਨਰੀ ਜਦੋਂ ਅਸੀਂ ਇਨਸਪੈਕਸ਼ਨ ਕੀਤੀ ਸੀਨ ਆਫ ਕ੍ਰਾਈਮ ਦੀ ਔਰ ਇਨਵੈਸਟੀਗੇਟ ਕੀਤਾ, ਤਾਂ ਉਹ ਇਸ ਤਰ੍ਹਾਂ ਹੀ ਲੱਗਿਆ ਕਿ ਇਸ ਤਰ੍ਹਾਂ ਜਿਹੜਾ ਬੰਦਾ ਬਲੋ ਆਫ ਹੋਇਆ, ਜਿਹਦੀ ਡੈਥ ਹੋਈ ਹੈ, ਉਹ ਖੁਦ ਆਪ ਕੋਈ ਚੀਜ਼ ਹੈਂਡਲ ਕਰ ਰਿਹਾ ਸੀਗਾ। ਔਰ ਅਜੇ ਵੀ ਉਸ ਗੱਲ ਨੂੰ ਜਿਹੜੇ ਸਾਡੇ ਨਾਲ ਫੋਰੈਂਸਿਕ ਟੀਮਸ ਵਗੈਰਾ ਨੇ, ਉਹਨਾਂ ਨੇ ਵੀ ਇਸ ਗੱਲ ਨੂੰ ਇੰਡੋਰਸ ਕੀਤਾ ਔਰ ਉਹੀ ਥਿਉਰੀ ਅਜੇ ਲੱਗ ਰਹੀ ਹੈ। ਪਰ ਇੱਕ ਦਿਨ ਪੁਰਾਣੀ ਇਨਵੈਸਟੀਗੇਸ਼ਨ ਹੈ, ਬਹੁਤ ਜਲਦੀ ਕਨਕਲੂਜਨ ਤੇ ਪਹੁੰਚਣਾ ਅੱਛੀ ਗੱਲ ਨਹੀਂ ਹੁੰਦੀ ਔਰ ਵਾਜਬ ਵੀ ਨਹੀਂ ਹੈ, ਬਟ ਸੁਜੈਸਟਿਵ ਹੈ ਇਸ ਚੀਜ਼ਾਂ। ਇਸ ਤੋਂ ਇਲਾਵਾ ਜਿਹੜੀ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਇਨਸਪੈਕਸ਼ਨ ਚੱਲੀ ਹੈ ਸਾਇੰਟੀਫਿਕਲੀ, ਉਹਦੇ ਤੋਂ ਸਾਨੂੰ ਕਾਫੀ ਵਾਈਟਲ ਕਲੂਜ਼ ਮਿਲੇ ਨੇ ਔਰ ਮੈਨੂੰ ਕਾਫੀ ਆਸ ਹੈ ਕਿ ਪ੍ਰੋਗਰੈਸ ਜਿਹੜੀ ਹੈ ਸਾਡੀ ਇਨਵੈਸਟੀਗੇਸ਼ਨ ਕਾਫੀ ਪੋਜ਼ਿਟਿਵ ਚੱਲ ਰਹੀ ਹੈ।
ਸਰ, ਮੀਡੀਆ ਰਿਪੋਰਟਸ ਦੇ ਮੁਤਾਬਕ ਟੈਟੂ ਵੀ ਮਿਲੇ ਉਹਦੇ ਸ਼ੋਲਡਰ ਤੇ।
ਦੇਖੋ, ਸਾਰੀਆਂ ਚੀਜ਼ਾਂ ਨੇ, ਉਹ ਡਾਕਟਰ ਸਾਹਿਬ ਦੀ ਰਿਪੋਰਟ ਆਉਣ ਵਾਲੀ ਹੈ, ਕਿਉਂਕਿ ਦੇਖੋ ਮੈਡੀਕਲ ਚੀਜ਼ ਬਾਰੇ ਪਹਿਲਾਂ ਕਮੈਂਟ ਕਰਨਾ ਵਾਜਬ ਨਹੀਂ ਹੋਏਗਾ। ਲੀਗਲ ਚੀਜ਼ ਹੈ ਔਰ ਮੈਡੀਕਲ ਰਿਪੋਰਟ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਕਵਰ ਹੋਣੀਆਂ, ਕਿਉਂਕਿ ਬਾਡੀ ਨੂੰ ਉਹਨਾਂ ਨੇ ਉਸ ਤਰੀਕੇ ਨਾਲ ਪੋਸਟਮਾਰਟਮ ਤੋਂ ਪਹਿਲਾਂ।
ਆਇਡੈਂਟੀਫਾਈ ਨਹੀਂ ਹੋਏ ਸਰ ਅਜੇ ਤੱਕ?
ਦੇਖੋ, ਉਹਦੇ 'ਚ ਕਾਫੀ ਇੰਡੀਕੇਟਿਵ ਸਾਨੂੰ ਚੀਜ਼ਾਂ ਮਿਲੀਆਂ, ਤਾਂ ਹੀ ਮੈਂ ਤੁਹਾਨੂੰ ਦੱਸ ਰਿਹਾ। ਜਿਸ ਤਰ੍ਹਾਂ ਹੀ ਸਾਡੇ ਕੋਲ ਕੋਈ ਕਨਕਲੂਸਿਵ ਚੀਜ਼ ਆਏਗੀ, ਉਹ ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ।
ਸਰ, ਬੇਅਦਬੀਆਂ ਦਾ ਚੱਲ ਰਿਹਾ ਵਾ, ਕੋਈ ਕਨੈਕਸ਼ਨ ਤਾਂ ਨਹੀਂ ਇਹਨਾਂ ਦਾ ਆਪਸ ਦੇ ਵਿੱਚ?
ਅੱਛਾ, ਲੋਕਾਂ 'ਚ ਅਫਵਾਹ ਫੈਲੀ ਹੋਈ ਹੈ ਜੀ, ਹੋਰ ਵੀ ਬੰਬ ਮਿਲ ਰਹੇ ਨੇ, ਲੋਕਾਂ 'ਚ ਕਾਫੀ ਅਫਵਾਹ ਫੈਲ ਰਹੀ ਹੈ।
ਕਿਉਂਕਿ ਹਰਮੰਦਰ ਸਾਹਿਬ
ਦੇਖੋ ਭਾਈ ਸਾਹਿਬ, ਜਿਹਦੇ ਜਿੰਨੀ ਦੇਰ ਤੱਕ ਅਕਿਊਜ਼ ਜਦੋਂ ਫੜਿਆ ਜਾਏਗਾ, ਉਸ ਤੋਂ ਗੱਲ ਸਾਰੀ ਕਲੀਅਰ ਹੋ ਜਾਏਗੀ। ਬਟ ਸਾਡੀ ਅ, ਜਿਹੜੀ ਇਨਵੈਸਟੀਗੇਸ਼ਨ ਹੈ, ਉਹਦੇ 'ਚ ਕਾਫੀ ਅਸੀਂ ਪ੍ਰੋਗਰੈਸ ਕੀਤੀ ਹੈ ਐਂਡ ਮੈਨੂੰ ਉਮੀਦ ਹੈ ਕਿ ਜਲਦੀ ਇਹਨੂੰ ਅਸੀਂ ਪੋਜ਼ਿਟਿਵ ਵੇ ਨਾਲ।
ਸਰ, ਉਹ ਵੀ ਆਇਡੈਂਟੀਫਾਈ ਨਹੀਂ ਹੋਇਆ
ਇੱਕ ਸਰ, ਲੋਕਾਂ ਦੇ
ਐਕਸਪਲੋਸਿਵ ਕਿਹੜਾ ਸੀਗਾ, ਉਹ
ਜਿਹੜਾ ਅੰਮ੍ਰਿਤਸਰ
ਵਿੱਚ ਬੜੀ
ਆਇਡੈਂਟੀਫਾਈ ਹੋਇਆ?
ਵਾਲਾ ਇੰਸੀਡੈਂਟ ਹੈ।
ਐਕਸਪਲੋਸਿਵ ਕਿਹੜਾ ਸੀਗਾ?
ਹਾਂਜੀ,
ਸਰ, ਲੋਕਾਂ 'ਚ ਬੜੀ ਅਫਵਾਹ ਫੈਲੀ ਜੀ ਵੀ ਹੋਰ ਹੈਗੇ ਨੇ ਤੇ
ਅੰਮ੍ਰਿਤਸਰ ਵਾਲਾ ਜਿਹੜਾ ਅਕਿਊਜ਼ ਸੀਗਾ, ਉਹ ਵੀ ਆਇਡੈਂਟੀਫਾਈ।
ਦੇਖੋ, ਮੈਂ ਉਹਦੇ ਬਾਰੇ ਕਮੈਂਟ ਨਹੀਂ ਕਰ ਸਕਦਾ।
ਡਰੇ ਹੋਏ ਲੋਕ।
ਲੁਧਿਆਣੇ ਨਾਲ ਰਿਲੇਟਡ ਜਿਹੜਾ ਉਹਦੇ ਬਾਰੇ ਤਾਂ ਮੈਂ ਦੱਸ ਸਕਦਾ, ਮੈਨੂੰ ਉਸ ਚੀਜ਼ ਬਾਰੇ ਨਹੀਂ ਇਲਮ।
ਐਕਸਪਲੋਸਿਵ ਸਰ ਕਿਹੜਾ ਸੀਗਾ? ਟਿਫਨ ਬੰਬ ਸੀ ਜਾਂ ਕੀ ਸੀਗਾ?
ਨਹੀਂ, ਇਹ ਅਜੇ ਕੁਝ ਦੱਸ ਨਹੀਂ ਸਕੇ, ਬਟ ਉਹ ਅ, ਉਹਨਾਂ ਦੀ ਰਿਪੋਰਟ ਦੇਣਗੇ ਸਾਰੇ ਐਕਸਪਰਟਸ ਦਿੱਲੀ ਤੋਂ, ਹੋਰ ਸਾਰੇ ਆਈਆਂ ਹੋਈਆਂ ਟੀਮ।
ਐਂਟੀ ਨੈਸ਼ਨਲ ਐਲੀਮੈਂਟਸ ਕਿਸ ਤਰ੍ਹਾਂ ਸਰ, ਕਿਸ ਤਰ੍ਹਾਂ ਕਹਿ ਰਹੇ ਹੋ ਤੁਸੀਂ?
ਨਹੀਂ, ਮੈਂ ਨਹੀਂ ਕਹਿ ਰਿਹਾ ਜੀ, ਉਹ ਸਾਰੇ ਕਹਿ ਰਹੇ ਵੀ ਜਿਹੜਾ ਬੰਦਾ ਇਹੋ ਜਿਹੇ ਕੰਮ ਕਰਦਾ ਉਹ। ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਉਹ ਜਦੋਂ ਸਾਰੇ ਮੀਡੀਆ ਵਾਲੇ ਪੁੱਛ ਰਹੇ ਸੀ ਵੀ ਇਹ ਐਂਟੀ ਨੈਸ਼ਨਲ ਚੀਜ਼ ਹੋ ਸਕਦੀ, ਮੈਂ ਕਿਹਾ ਬਿਲਕੁਲ ਹੋ ਸਕਦੀ। ਜਿਹੜਾ ਬੰਦਾ ਪਬਲਿਕ ਸਿਕਿਉਰਿਟੀ ਨੂੰ, ਪਬਲਿਕ ਜਿਹੜਾ ਸੇਫਟੀ ਨੂੰ ਥ੍ਰੈਟ ਕਰਦਾ ਹੈ, ਤੇ ਹੀ ਉਹ ਕੋਈ ਮਤਲਬ ਅ, ਇਹੋ ਜਿਹਾ ਦੇਸ਼ ਨੂੰ ਪਿਆਰ ਕਰਨ ਵਾਲਾ ਤਾਂ ਨਹੀਂ ਹੋ ਸਕਦਾ ਨਾ।
ਡੈਫੀਨਿਟਲੀ ਸਰ, ਤਾਜ਼ਾ
ਸਰ, ਇੱਕ
He is a
update
public ਨੂੰ ਕੀ appeal
criminal criminal
ਕੀ ਹੈਗੀ ਹੈ?
ਹੈ ਸਰ? ਪਬਲਿਕ ਨੂੰ ਕੀ
ਤਾਜ਼ਾ ਅਪਡੇਟ ਕੀ ਹੈਗੀ?
ਤਾਜ਼ਾ ਅਪਡੇਟ ਇਹ ਹੈ ਜੀ ਵੀ ਇਹਦੇ 'ਚ ਮੈਂ ਤੁਹਾਨੂੰ ਦੱਸਿਆ ਕਾਫੀ ਸਾਡੇ ਕੋਲ ਵਾਈਟਲ ਕਲੂਜ਼ ਨੇ, ਅਸੀਂ ਉਹਨਾਂ ਤੇ ਵਰਕ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਜਲਦੀ ਅਸੀਂ ਇਹਦੇ 'ਚ ਹੋਰ ਪ੍ਰੋਗਰੈਸ ਕਰਾਂਗੇ।
ਸਰ ਸਰ, ਪਬਲਿਕ ਪੈਨਿਕ ਨਾ ਹੋਵੇ, ਕੀ ਅਪੀਲ ਤੁਹਾਡੀ ਰਹੂਗੀ?
ਲੋਕਾਂ 'ਚ ਸਹਿਮ ਹੈ ਜੀ। ਲੋਕਾਂ 'ਚ ਬਹੁਤ ਸਹਿਮੇ ਹੋਏ ਨੇ ਸਰ ਲੋਕ।
ਦੇਖੋ ਭਾਈ ਸਾਹਿਬ, ਬਿਲਕੁਲ ਸਹਿਮ ਵਾਲੀ ਗੱਲ ਨਹੀਂ, ਅਸੀਂ ਬਿਲਕੁਲ ਸਤਰਕ ਹਾਂ ਸਾਰੀ ਪੁਲਿਸ। ਇਹ ਅ, ਕੋਈ ਨਾ ਕੋਈ ਇਨਸੀਡੈਂਟ ਇਹੋ ਜਿਹਾ ਹੋ ਜਾਂਦਾ, ਉਹ ਵੀ ਦੇਖੋ ਇੱਕ ਵਾਸ਼ਰੂਮ ਜਿਹੜਾ ਪਬਲਿਕ ਦਾ ਹੈਗਾ, ਉੱਥੇ ਹਰ ਜਗ੍ਹਾ ਪੁਲਿਸ ਅਸੀਂ ਲਾ ਨਹੀਂ ਸਕਦੇ।
ਬਟ ਸਾਡੀ ਜਿਹੜੀ ਪ੍ਰੋਗਰੈਸ ਹੈ ਇਨਵੈਸਟੀਗੇਸ਼ਨ ਦੀ, ਉਹ ਬੜੀ ਜਲਦੀ ਫਾਸਟ ਅਸੀਂ ਕੀਤੀ ਹੈ ਔਰ ਮੈਂ ਪਬਲਿਕ ਨੂੰ ਆਪਣੇ ਵੱਲੋਂ ਅਪੀਲ ਕਰਦਾ ਕਿ ਅਸੀਂ ਹੋਰ ਵੀ ਫੋਰਸਸ ਜਿਹੜੀਆਂ ਸਾਨੂੰ ਅ, ਪੰਜਾਬ ਦੇ ਡੀਜੀਪੀ ਸਾਹਿਬ ਵੱਲੋਂ ਔਰ ਗਵਰਨਮੈਂਟ ਵੱਲੋਂ ਹੋਰ ਮਿਲਣ ਦੀ ਉਮੀਦ ਹੈ, ਉਹਦੇ ਨਾਲ ਹੋਰ ਅਸੀਂ ਸ਼ਹਿਰ ਦੇ ਵਿੱਚ ਸਿਕਿਉਰਿਟੀ ਜਿਹੜੀ ਸਟਰੈਂਥਨ ਕਰਾਂਗੇ।
ਇੱਕ ਸਰ ਲਾਸਟ ਕੁਐਸਚਨ ਜੀ, ਇੱਕ ਅ, ਜਦੋਂ ਕੋਈ ਇੰਸੀਡੈਂਟ ਹੁੰਦਾ ਉਦੋਂ ਜ਼ਰੂਰ ਚੌਕਸੀ ਵੱਧਦੀ ਹੈ ਕੁਝ ਦਿਨਾਂ ਵਾਸਤੇ, ਪਰ ਉਸ ਤੋਂ ਬਾਅਦ ਫੇਰ ਜਿਹੜੀ ਹੈ ਸੁਰੱਖਿਆ ਪ੍ਰਬੰਧ ਜਿਹੜੇ ਠੰਡੇ ਹੋ ਜਾਂਦੇ ਨੇ। ਐਤਕੀ ਵੀ ਇਸੇ ਤਰੀਕੇ ਦਾ ਮਿਲੇਗਾ ਜੀ, ਦਸ ਪੰਦਰਾਂ ਦਿਨਾਂ ਬਾਅਦ ਠੰਡੇ ਹੋਣਗੇ ਸੁਰੱਖਿਆ ਪ੍ਰਬੰਧ ਜਾਂ ਕੜੇ ਹੋਣਗੇ ਜੀ?
ਦੇਖੋ ਭਾਈ ਸਾਹਿਬ, ਸੁਰੱਖਿਆ ਪ੍ਰਬੰਧਾਂ ਦੇ ਵਿੱਚ ਤੁਸੀਂ ਸਾਰੇ ਅ, ਮੇਰੇ ਨਾਲ ਸ਼- ਸਹਿਮਤ ਹੋਵੋਗੇ ਕਿ ਕੋਈ ਵੀ ਹੀਨੀਅਸ ਕ੍ਰਾਈਮ ਅਨਡਿਟੈਕਟਡ ਨਹੀਂ ਹੈ ਲੁਧਿਆਣੇ ਦੇ ਵਿੱਚ। ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਰੋਬਰੀ ਹੋਈ, ਕੋਈ ਹੋਰ ਹੋਈ, ਅਸੀਂ ਉਹਨੂੰ ਬੜਾ ਮਾਈਨਿਊਟਲੀ ਮੈਂ ਪਰਸਨਲੀ ਲੈਂਦਾ ਔਰ ਸਾਰੇ ਅਸੀਂ ਡਿਟੈਕਟ ਕੀਤੇ ਆ, ਤੁਹਾਡੇ ਨਾਲ ਸ਼ੇਅਰ ਵੀ ਕੀਤੇ ਆ। ਤੇ ਇਹਦੇ 'ਚ ਕੋਈ ਲੀਨੀਅੰਸੀ ਜਾਂ ਮਤਲਬ ਇਹੋ ਜਿਹੀ ਢਿੱਲਾ ਪਾਉਣ ਵਾਲੀ ਗੱਲ ਨਹੀਂ ਹੋਏਗੀ ਕਦੇ ਵੀ।
ਸਰ ਇਹ ਨਿਊ ਈਅਰ ਸਰ, ਇੱਕ ਨਿਊ ਈਅਰ ਹੈ, ਕ੍ਰਿਸਮਸ ਹੈ, ਪਬਲਿਕ ਰਸ਼ ਵੀ ਹੋਊਗਾ, ਉਹਨੂੰ ਕਿੱਦਾਂ ਮੈਨੇਜ
ਉਹਦੇ ਵਾਸਤੇ ਕੀ ਪ੍ਰਬੰਧ ਹੈ ਜੀ?
ਦੇਖੋ, ਉਹਦੀ ਤਾਂ ਕੋਵਿਡ ਦੇ ਜੋ ਗਾਈਡਲਾਈਨਸ ਆਉਣਗੀਆਂ, ਉਹ ਹੈਲਥ ਡਿਪਾਰਟਮੈਂਟ ਨੇ ਇਸ਼ੂ ਕਰਨੀਆਂ, ਗਵਰਨਮੈਂਟ ਵੱਲੋਂ ਆਉਣਗੀਆਂ, ਉਹਨੂੰ ਹੀ ਅਸੀਂ ਫੋਲੋ ਕਰਾਂਗੇ।
ਸਿਕਿਉਰਿਟੀ ਪਰਪਸ ਲਈ?
ਬਾਕੀ ਅਸੀਂ ਜਿਹੜਾ ਸਿਕਿਉਰਿਟੀ ਦਾ ਅਰੇਂਜਮੈਂਟ ਆ, ਉਹ ਪੁਖਤਾ ਹੋਣਗੇ ਔਰ ਮੈਂ ਅਸ਼ੋਰ ਕਰਦਾ ਕਿ ਕੋਈ ਐਸੀ ਗੱਲ ਨਹੀਂ। ਸਟ੍ਰੇ ਇੰਸੀਡੈਂਟਸ ਕਿਤੇ ਵੀ ਕੋਈ ਬੰਦਾ ਹੁਣ ਜਾ ਕੇ ਇਹੋ ਜਿਹਾ ਕੰਮ ਕਰ ਸਕਦਾ ਸਿਰ ਫਿਰਿਆ, ਉਹ ਮਤਲਬ ਉਹਦੇ 'ਚ ਸਾਡਾ ਜਿਹੜਾ ਕੰਮ ਹੈ ਉਹਨੂੰ ਡਿਟੈਕਟ ਕਰਨਾ, ਉਹਦੇ 'ਚ ਵੀ ਅਸੀਂ ਕਾਫੀ ਪ੍ਰੋਗਰੈਸ ਕੀਤੀ ਹੈ ਔਰ ਮੈਨੂੰ ਉਮੀਦ ਹੈ ਕਿ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੇ।
Thank you, thank you sir, thank
ਧੰਨਵਾਦ।
Thank thank you.
you.
S M Z Punjab ਦੇ ਲਈ ਲੁਧਿਆਣਾ ਤੋਂ ਹਰਜੀਤ ਸਿੰਘ ਦੀ ਰਿਪੋਰਟ।